Samaj Sewa Society ਰਜਿਸਟਰਡ Moga ਦੇ ਪ੍ਰਧਾਨ ਸਰਦਾਰ Gursewak Singh Sanyasi ਜੀ ਦੇ ਸੱਦੇ ਤੇ Mehak Watan Di Foundation, ਸ਼ਹੀਦ ਭਗਤ ਸਿੰਘ ਬਲੱਡ ਸੇਵਾ ਸੁਸਾਇਟੀ ਅਤੇ ਹੋਰ ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਨਾਲ Pehalgam ਵਿੱਚ ਅੱਤਵਾਦੀ ਹਮਲੇ 'ਚ ਸ਼ਹੀਦ ਹੋਏ ਲੋਕਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਅਤੇ ਇਸ ਘਿਨਾਉਣੀ ਹਰਕਤ ਲਈ ਅੱਤਵਾਦੀਆਂ ਨੂੰ ਲਾਹਨਤਾਂ ਪਾਈਆਂ ਗਈਆਂ ਅਤੇ ਨਾਲ ਹੀ ਹਿੰਦੂ, ਮੁਸਲਿਮ, ਸਿੱਖ, ਈਸਾਈ ਏਕਤਾ ਨੂੰ ਬਰਕਰਾਰ ਰੱਖਣ ਦੀ ਅਪੀਲ ਕੀਤੀ ਗਈ। ਬੁਲਾਰਿਆਂ ਨੇ ਕਿਹਾ ਕਿ ਅੱਤਵਾਦੀਆਂ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਜਾਤ ਨਹੀਂ ਹੁੰਦੀ। ਸਾਨੂੰ ਆਪਣੀ ਭਾਈਚਾਰਕ ਸਾਂਝ ਕਾਇਮ ਰੱਖਣੀ ਚਾਹੀਦੀ ਹੈ।
ਇੱਕ ਪਾਸੇ ਜਿਵੇਂ ਆਪਾਂ ਮੋਗੇ ਦੇ ਵਿੱਚ ਅੱਜ ਧਾਰਮਿਕ ਸਮਾਜਿਕ ਸੰਸਥਾਵਾਂ ਸੁਸਾਇਟੀਆਂ ਦੇ ਵਿੱਚ ਵਿਚਰਦਿਆਂ ਹੋਇਆਂ ਮਨੁੱਖਤਾ ਦੀ ਸੇਵਾ ਵਿੱਚ ਲੱਗੇ ਹੋਏ ਹਾਂ, ਜਿੱਥੇ ਜਲ ਦੀ ਜ਼ਰੂਰਤ ਹੈ ਜਲ ਪਹੁੰਚਾਉਂਦੇ ਹਾਂ, ਜਿੱਥੇ ਖੂਨ ਦੀ ਜ਼ਰੂਰਤ ਹੈ ਖੂਨ ਦਾਨ ਕਰਨ ਵਾਲੀਆਂ ਸੁਸਾਇਟੀਆਂ ਸੰਸਥਾਵਾਂ ਘਰ ਘਰ ਜਾ ਕੇ ਖੂਨ ਪਹੁੰਚਾਉਂਦੀਆਂ ਨੇ, ਜਿੱਥੇ ਦੁਰਘਟਨਾਵਾਂ ਹੁੰਦੀਆਂ ਉਹਨਾਂ ਮਰੀਜ਼ਾਂ ਨੂੰ ਚੁੱਕਦੀਆਂ ਨੇ, ਹੋਰ ਤਰ੍ਹਾਂ ਤਰ੍ਹਾਂ ਦੀਆਂ ਸੇਵਾਵਾਂ ਦੇ ਵਿੱਚ ਇਹ ਸੁਸਾਇਟੀਆਂ ਸੰਸਥਾਵਾਂ ਪਾਈਆਂ ਨੇ। ਕਿੱਥੇ ਉਹ ਲੋਕ ਲੋਕਾਂ ਦੀਆਂ ਜਾਨਾਂ ਦੇ ਦੁਸ਼ਮਣ ਪਤਾ ਨਹੀਂ ਕਿਹੜੇ ਲੋਕਾਂ ਨਾਲ ਕਿਹੜਾ ਕੱਢ ਰਹੇ ਨੇ, ਕਿਹੜੀ ਮਾੜੀ ਸੋਚ ਮਨ ਦੇ ਵਿੱਚ ਧਾਰਨ ਕਰੀ ਬੈਠੇ ਐ। ਦੇਸ਼ਾਂ ਦੀਆਂ ਦੇਸ਼ਾਂ ਨਾਲ ਲੜਾਈਆਂ ਹੁੰਦੀਆਂ, ਤੋਪਾਂ ਟੈਂਕਾਂ ਦੀਆਂ ਲੜਾਈਆਂ ਹੋ ਸਕਦੀਆਂ, ਪਰ ਨਿਹੱਥਿਆਂ ਤੇ ਵਾਰ ਕਰਨਾ ਨਾ ਤਾਂ ਕਿਸੇ ਧਰਮ ਦੇ ਵਿੱਚ ਲਿਖਿਆ, ਨਾ ਕਿਸੇ ਵੀ ਦੇਸ਼ ਦੇ ਵਿਧਾਨ ਵਿੱਚ ਲਿਖਿਆ।
ਅੱਤਵਾਦ ਮੁਰਦਾਬਾਦ, ਅੱਤਵਾਦ ਮੁਰਦਾਬਾਦ, ਏਜੰਸੀਆਂ ਮੁਰਦਾਬਾਦ, ਏਜੰਸੀਆਂ ਮੁਰਦਾਬਾਦ, ਸਰਕਾਰਾਂ ਮੁਰਦਾਬਾਦ, ਸਾਨੂੰ ਇਹੋ ਜਿਹੀਆਂ ਸਰਕਾਰਾਂ ਨਹੀਂ ਚਾਹੀਦੀਆਂ ਜਿਹੜੀਆਂ ਜਿਨ੍ਹਾਂ ਨੂੰ ਇੰਨਾ ਵੀ ਪਤਾ ਨਹੀਂ ਲੱਗ ਸਕਿਆ ਕਿ ਫੌਜੀ ਵਰਦੀਆਂ ਵਿੱਚ ਲੋਕ ਆਉਂਦੇ ਆ ਤੇ ਕਤਲੇਆਮ ਕਰਕੇ ਚਲੇ ਜਾਂਦੇ ਆ। ਅਸੀਂ ਮਨੁੱਖਤਾ ਦਾ ਕਤਲੇਆਮ ਜਾਤਾਂ ਧਰਮਾਂ ਦੇ ਨਾਮ ਤੇ ਹੁੰਦਾ ਨਹੀਂ ਦੇਖਾਂਗੇ ਤੇ ਨਾ ਹੀ ਅਸੀਂ ਹੋਣ ਦੇਵਾਂਗੇ। ਅਸੀਂ ਡਟ ਕੇ ਮੁਕਾਬਲਾ ਕਰਾਂਗੇ ਉਹਨਾਂ ਅੱਤਵਾਦੀਆਂ ਦਾ ਵੀ। ਉਹਨਾਂ ਅੱਤਵਾਦੀਆਂ ਨੂੰ ਮੈਂ ਬੇਅੰਤ ਕੌਰ ਮੋਗਾ ਤੋਂ ਆਪਣੇ ਸਾਥੀਆਂ ਸਮੇਤ ਚੈਲੰਜ ਕਰਦੀ ਹਾਂ ਕਿ ਜੇ ਦਮ ਅਸੀਂ ਘੁੰਮਾਂਗੇ, ਸ਼੍ਰੀ ਨਗਰ ਵੀ ਘੁੰਮਾਂਗੇ, ਅਸੀਂ Pehalgam ਵੀ ਆਵਾਂਗੇ, ਅਸੀਂ ਆਪਣੀਆਂ ਲੋਕੇਸ਼ਨਾਂ ਵੀ ਪਾਵਾਂਗੇ। ਜੇ ਦਮ ਹੋਇਆ ਤਾਂ ਸਾਨੂੰ ਮਾਰ ਕੇ ਦਿਖਾਇਆ ਜੇ। ਅਸਲ ਵਿੱਚ ਇਹ ਅੱਤਵਾਦ ਜਿਹੜਾ ਸਰਕਾਰਾਂ ਦਾ ਪੈਦਾ ਕੀਤਾ ਹੋਇਆ ਹੈ। ਅਸੀਂ ਸਾਰੇ ਲੋਕ ਸਮਝੋ, ਅੱਲਾ ਦੇ ਨਾਂ ਤੇ ਸਾਨੂੰ ਲੜਾਇਆ ਜਾ ਰਿਹਾ ਹੈਗਾ, ਰਾਮ ਦੇ ਨਾਂ ਤੇ ਸਾਨੂੰ ਲੜਾਇਆ ਜਾ ਰਿਹਾ ਹੈ, ਵਾਹਿਗੁਰੂ ਦੇ ਨਾਂ ਤੇ ਸਾਨੂੰ ਲੜਾਇਆ ਜਾ ਰਿਹਾ ਹੈ। ਲੋੜ ਹੈ ਸਾਨੂੰ ਜਾਗਣ ਦੀ। ਅਸੀਂ ਨਹੀਂ ਜਾਗੇ ਤਾਂ ਅੱਜ ਇਹ ਸਭ ਕੁਝ ਹੋ ਰਿਹਾ ਹੈਗਾ। ਸਾਡੇ ਭੈਣਾਂ ਭਰਾਵਾਂ ਦਾ ਕਤਲੇਆਮ ਕਰ ਦਿੱਤਾ ਗਿਆ ਤੇ ਅਸੀਂ ਆਪਣੇ ਘਰਾਂ 'ਚ ਸੁੱਤੇ ਹੋਏ ਆ। ਮੈਂ ਤਾਂ ਚਾਹੁੰਦੀ ਆ ਕਿ ਅਸੀਂ ਸਾਰੇ ਏਕਾ ਕਰਦੇ। ਜਦੋਂ ਹੀ ਕਤਲੇਆਮ ਹੋਇਆ ਸੀ, ਅਸੀਂ ਚਾਰ ਘੰਟਿਆਂ ਵਿੱਚ, ਦਸ ਘੰਟਿਆਂ ਵਿੱਚ ਸਾਰੇ ਪੰਜਾਬੀ, ਸਾਰੇ ਹਿਮਾਚਲੀ, ਸਾਰੇ ਗੁਜਰਾਤੀ, ਰਾਜਸਥਾਨੀ, ਸਾਰੇ ਭੈਣ ਭਰਾ ਇਕੱਠੇ ਹੋ ਕੇ ਅਸੀਂ Pehalgam ਪਹੁੰਚ ਜਾਂਦੇ ਤੇ ਅੱਤਵਾਦੀਆਂ ਦੇ ਅੱਗੇ ਛਾਤੀਆਂ ਡਾਹੁੰਦੇ ਤੇ ਆਓ ਸਾਨੂੰ ਮਾਰੋ, ਕਿੰਨਿਆਂ ਕੁ ਨੂੰ ਮਾਰੋਗੇ? ਅਸੀਂ ਹਿੰਦੂ ਆ, ਅਸੀਂ ਸਿੱਖ ਆ, ਅਸੀਂ ਮੁਸਲਮਾਨ ਆ, ਸਾਡਾ ਸਾਰਿਆਂ ਦਾ ਜਿਹੜਾ ਡੀਐਨਏ ਆ ਉਹ ਸਾਂਝਾ ਹੈ। ਤੇ ਮਾਰੋ ਸਾਡੀਆਂ ਛਾਤੀਆਂ 'ਚ ਜਿੰਨੀਆਂ ਗੋਲੀਆਂ ਮਾਰਨੀਆਂ। ਸੋ ਭੈਣੋ ਭਰਾਵੋ, ਜਿੰਨਾ ਚਿਰ ਅਸੀਂ ਆਪਣੀਆਂ ਛਾਤੀਆਂ ਇਹਨਾਂ ਦੇ ਅੱਗੇ ਡਾਹੁੰਦੇ ਨਹੀਂ, ਇਹਨਾਂ ਨੂੰ ਸਬਰ ਨਹੀਂ ਆਉਣਾ ਤੇ ਫਿਰ ਦੇਖਾਂਗੇ ਕਿਹੜੀਆਂ ਏਜੰਸੀਆਂ, ਕਿਹੜੀਆਂ ਸਰਕਾਰਾਂ ਸਾਨੂੰ ਮਰਵਾਉਂਦੀਆਂ, ਆਪਸ ਵਿੱਚ ਹੀ ਲੜਾ ਲੜਾ ਕੇ ਮਾਰੀ ਜਾਂਦੀਆਂ। ਇਹਦੇ ਵਿੱਚ ਗਲਤ ਕੌਣ ਹੈ? ਅਸੀਂ। ਅਸੀਂ ਜਦੋਂ ਵੋਟ ਪਾਉਣੇ ਆ, ਅਸੀਂ ਦੇਖਦੇ ਆ ਹਿੰਦੂ, ਸਿੱਖ, ਮੁਸਲਮਾਨ। ਅਸੀਂ ਸਬਜ਼ੀ ਖਰੀਦਣੀ ਹੁੰਦੀ ਆ, ਅਸੀਂ ਦੇਖਦੇ ਆ ਹਿੰਦੂ, ਸਿੱਖ, ਮੁਸਲਮਾਨ। ਸਾਡੀ ਕਮਜ਼ੋਰੀ ਬਣ ਗਏ ਆ ਹਿੰਦੂ, ਸਿੱਖ, ਮੁਸਲਮਾਨ। ਸਾਨੂੰ ਸਭ ਤੋਂ ਪਹਿਲਾਂ ਆਪਣੀ ਇਹ ਕਮਜ਼ੋਰੀ ਖਤਮ ਕਰਨੀ ਪਊਗੀ। ਅਸੀਂ ਆਪਦੇ ਤੇ ਲੱਗੇ ਜਿਹੜੇ ਇਹ ਲੇਬਲ ਆ ਲਾਹ ਦਈਏ। ਅੱਜ ਮੈਂ ਇਹ ਕਹਿਣਾ ਚਾਹੁੰਦੀ ਆ, ਮੈਂ ਸਿੱਖ ਵੀ ਆ, ਮੈਂ ਹਿੰਦੂ ਵੀ ਆ, ਮੈਂ ਮੁਸਲਮਾਨ ਵੀ ਆ। ਜਿਹਨੇ ਮੇਰੀ ਛਾਤੀ 'ਚ ਗੋਲੀ ਮਾਰਨੀ ਆ ਮਾਰੋ। ਸੋ ਅਸੀਂ ਸਾਰੇ ਖੜੇ ਹੋ ਕੇ ਇਹਨਾਂ ਦਾ ਮੁਕਾਬਲਾ ਕਰੀਏ। ਇਹ ਸਰਕਾਰਾਂ ਦੀ, ਏਜੰਸੀਆਂ ਦੀ ਗੇਮ ਆ, ਇਹ ਗੇਮਾਂ ਨੂੰ ਸਾਨੂੰ ਢਾਹ ਲਾਉਣੀ ਪਊਗੀ। ਹਿੰਦੂ, ਸਿੱਖ, ਮੁਸਲਿਮ ਭਾਈਚਾਰਾ ਜਿੰਦਾਬਾਦ। ਹਿੰਦੂ, ਸਿੱਖ, ਮੁਸਲਿਮ ਭਾਈਚਾਰਾ ਜਿੰਦਾਬਾਦ। ਅੱਤਵਾਦ ਮੁਰਦਾਬਾਦ, ਦਿੱਲੀ ਵਿੱਚ ਸਿੱਖਾਂ ਦਾ ਕਤਲੇਆਮ ਕਰਨ ਵਾਲਾ ਅੱਤਵਾਦ ਮੁਰਦਾਬਾਦ। Pehalgam ਵਿੱਚ ਹਿੰਦੂ ਭਰਾਵਾਂ ਦਾ ਕਤਲੇਆਮ ਕਰਨੇ ਵਾਲਾ ਅੱਤਵਾਦ ਮੁਰਦਾਬਾਦ। ਹਿੰਦੂ ਸਿੱਖ ਮੁਸਲਮ ਭਾਈਚਾਰਾ ਜਿੰਦਾਬਾਦ। ਹਿੰਦੂ ਸਿੱਖ ਮੁਸਲਮ ਭਾਈਚਾਰਾ ਜਿੰਦਾਬਾਦ। Pehalgam ਵਿੱਚ ਹਿੰਦੂਆਂ ਤੇ ਅਤਿਆਚਾਰ ਕਰਨ ਵਾਲਾ ਅੱਤਵਾਦ ਮੁਰਦਾਬਾਦ। ਦਿੱਲੀਆਂ, ਪਰ ਮੇਰਾ ਜਿਹੜਾ ਭਰੱਪਾ ਹੈ ਉਹ ਹਿੰਦੂ ਵੀ ਆ, ਮੁਸਲਮਾਨ ਵੀ ਆ, ਤੇ ਮੈਂ ਉਹਨਾਂ ਭੈਣਾਂ ਭਰਾਵਾਂ ਦਾ ਵੀ ਵਿਰੋਧ ਕਰਦੀ ਆ ਜਿਹੜੇ ਇੱਕ ਕਮਿਊਨਿਟੀ ਨੂੰ ਨਿਸ਼ਾਨਾ ਬਣਾਉਂਦੇ ਆ। ਜਦੋਂ ਕੋਈ ਕਹਿੰਦਾ ਜੇ ਅਸੀਂ ਇਹ ਗੱਲ ਕਹਾਂਗੇ ਮਨਮੋਹਨ ਸਿੰਘ ਪੀਐਮ ਸਾਡੇ ਸਿੱਖ ਸੀ, ਬਿਲਕੁਲ ਗਲਤ। ਮੈਂ ਆਪਣੇ ਪੀਐਮ ਨੂੰ ਛੋਟਾ ਕਰ ਰਹੀ ਹਾਂ, ਇੱਕ ਸਿੱਖ ਪੀਐਮ ਨੂੰ ਛੋਟਾ ਕਰ ਰਹੀ ਹਾਂ, ਸੰਗੇੜ ਰਹੀ ਹਾਂ। ਮੈਂ ਸੰਗੇੜਨਾ ਨਹੀਂ ਚਾਹੁੰਦੀ। ਅਸੀਂ ਸਿੱਖ, ਹਿੰਦੂ, ਮੁਸਲਮਾਨ ਇੱਕੋ ਹੀ ਹਾਂ। ਸਰਕਾਰਾਂ ਇਹੀ ਤਾਂ ਚਾਹੁੰਦੀਆਂ, ਹਿੰਦੂ ਭਰਾਵੋ, ਸਿੱਖ ਭਰਾਵੋ, ਮੁਸਲਮ ਭਰਾਵੋ, ਸਰਕਾਰਾਂ ਇਹੀ ਤਾਂ ਚਾਹੁੰਦੀਆਂ, ਸੀਐਮ ਪੀਐਮ ਇਹੀ ਤਾਂ ਚਾਹੁੰਦੇ ਆ ਕਿ ਸਾਨੂੰ ਵੰਡ ਦੇਣ। ਆਹ ਦੇਖੋ, ਉਹਨਾਂ ਨੇ ਆਪਾਂ ਨੂੰ ਅੱਜ ਵੰਡ ਦਿੱਤਾ। ਆਪਾਂ ਆਪਣੇ ਮੁਸਲਮ ਭਰਾਵਾਂ ਨੂੰ ਹੀ ਗਲਤ ਬੋਲ ਰਹੇ ਹਾਂ। ਮੈਂ ਇਹ ਨਹੀਂ ਕਹਿੰਦੀ ਹਰ ਚੀਜ਼ 'ਚ ਕਣਕ ਵੀ ਬੀਜ ਗਏ, ਕਣਕ ਦੇ ਵੀ ਕੁਛ ਦਾਣੇ ਖਰਾਬ ਨਿਕਲਦੇ ਆ, ਨਿਕਲਦੇ ਆ ਨਾ। ਅਸੀਂ ਇੱਕ ਆ, ਸਾਡਾ ਏਕਾ ਜਿੰਨਾ ਚਿਰ ਨਹੀਂ ਰਹਿੰਦਾ, ਅਸੀਂ ਏਦਾਂ ਹੀ ਕਦੇ ਦਿੱਲੀ 'ਚ ਛਿੱਤਰ ਖਾਂਦੇ ਰਹਾਂਗੇ, ਕਦੇ ਚਿੱਟੀ 'ਚ ਛਿੱਤਰ ਖਾਂਦੇ ਰਹਾਂਗੇ, ਕਦੇ Pehalgam ਵਿੱਚ ਕਤਲ ਹੁੰਦੇ ਰਹਾਂਗੇ। ਸੋ ਸਾਨੂੰ ਇੱਕ ਹੋਣ ਦੀ ਲੋੜ ਆ। ਅਸੀਂ ਤੁਹਾਡੇ ਨਾਲ ਆ। ਜੇ ਤੁਸੀਂ ਚਾਹੋ ਗੱਡੀਆਂ ਬੱਸਾਂ ਭਰ ਕੇ Pehalgam ਜਾਣਾ ਚਾਹੋ ਤਾਂ ਮੈਂ ਤੁਹਾਡੇ ਮੂਹਰੇ ਹੋਊਂਗੀ ਤੇ ਲਲਕਾਰ ਕੇ ਕਹੂੰਗੀ, ਜਿਹੜੇ ਅੱਤਵਾਦੀਆਂ ਨੇ Pehalgam 'ਚ ਸਾਡੇ ਹਿੰਦੂ ਭੈਣ ਭਰਾਵਾਂ ਦਾ ਕਤਲ ਕੀਤਾ, ਉਹ ਪਹਿਲੀ ਗੋਲੀ ਮੇਰੇ ਸੀਨੇ 'ਚ ਮਾਰਨ ਤੇ ਮੈਂ ਉਹ ਗੋਲੀ ਖਾਣ ਨੂੰ ਤਿਆਰ ਆ। ਮੈਨੂੰ ਮਾਣ ਹੋਊਗਾ। ਅਸੀਂ ਇੱਕ ਆ, ਸਾਨੂੰ ਕੋਈ ਵੰਡਣ ਦੀ ਕੋਸ਼ਿਸ਼ ਨਾ ਕਰੇ।
ਬਿਲਕੁਲ ਨਹੀਂ, ਅਸੀਂ ਸਭ ਇੱਕ ਹੈ। ਹਿੰਦੂ ਸਿੱਖ ਏਕਤਾ, ਹਿੰਦੂ ਸਿੱਖ ਏਕਤਾ, ਹਿੰਦੂ ਸਿੱਖ ਏਕਤਾ।
ਵੀ ਜਿਹੜਾ ਕਿ ਇਹ ਕੱਢਿਆ, ਉਹਨਾਂ ਨੇ ਆਹ ਭੈੜਾ ਕਦਮ ਕੀਤਾ, ਚੱਕਿਆ, ਉਹਦੇ ਵਿੱਚ ਕੇਂਦਰ ਸਰਕਾਰ ਨੂੰ ਠੋਸ ਕਦਮ ਚੱਕਣੇ ਚਾਹੀਦੇ ਆ। ਕਿਉਂਕਿ।